ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ, ਆਪ ਸਾਰੇ ਹੀ ਉਸ ਪਰਮਾਤਮਾ ਦੇ ਅੰਸ਼ ਹੋ, ਉਸ ਪਰਮਾਤਮਾ ਦੇ ਬਹੁਤ ਹੀ ਪਿਆਰੀਆਂ ਸੋਲਸ ਹੋ, ਬਹੁਤ ਹੀ ਪਿਆਰੀਆਂ ਆਤਮਾਵਾਂ ਹੋ, ਜਿਹੜੀਆਂ ਕਿ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਾਰਗ ਤੇ ਚੱਲ ਕੇ ਆਪਣਾ ਤੇ ਦੂਸਰਿਆਂ ਦਾ ਜੀਵਨ ਸਫਲਾ ਕਰਨਾ ਚਾਹੁੰਦੇ ਹੋ। ਤਾਂ ਹੀ ਤੁਸੀਂ ਇਸ ਚੈਨਲ ਤੱਕ ਆਏ ਹੋ। ਇੱਕ ਤਾਂ ਤੁਸੀਂ ਟਵਿਨ ਫਲੇਮ ਜਰਨੀ ਦੇ ਵਿੱਚ ਹੋ ਸਕਦੇ ਹੋ, ਕਿਉਂਕਿ ਇਸ ਚੈਨਲ ਤੇ ਜਿਹੜੀਆਂ ਵੀਡੀਓਜ਼ ਪਾਈਆਂ ਜਾਂਦੀਆਂ ਨੇ ਉਹ ਕਿਸੇ ਹੋਰ ਨੂੰ ਤਾਂ ਸਮਝ ਆਉਣ ਵਾਲੀਆਂ ਨਹੀਂ ਆ। ਜਿਹੜੇ ਇਸ ਜਰਨੀ ਦੇ ਵਿੱਚ ਨੇ ਜਾਂ ਜਿਹੜੇ ਇਹਨਾਂ ਸਟੇਜਿਸ ਦੇ ਵਿੱਚੋਂ ਲੰਘ ਰਹੇ ਨੇ, ਉਹਨਾਂ ਨੂੰ ਹੀ ਇਹ ਵੀਡੀਓਜ਼ ਸਮਝ ਆਉਣਗੀਆਂ, ਬਾਕੀਆਂ ਦੇ ਤਾਂ ਉੱਪਰੋਂ ਇਹ ਵੀਡੀਓਜ਼ ਲੰਘ ਜਾਣੀਆਂ ਨੇ। ਸੋ ਆਪਾਂ ਤਾਂ ਹਮੇਸ਼ਾ ਵੀਡੀਓਜ਼ ਦੇ ਰਾਹੀਂ ਆਪ ਸਾਰਿਆਂ ਨੂੰ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨ ਦਾ ਇੱਕ ਪ੍ਰਯਾਸ ਕਰ ਰਹੇ ਹਾਂ, ਯਤਨ ਕਰ ਰਹੇ ਹਾਂ ਕਿ ਉਸ ਇੱਕ ਦੇ ਨਾਲ ਕਿਵੇਂ ਜੁੜਿਆ ਜਾਵੇ ਤੇ ਆਪਣੇ ਆਪ ਨੂੰ ਇਸ ਕਸ਼ਮਕਸ਼ ਦੇ ਵਿੱਚੋਂ ਕੱਢਿਆ ਜਾਵੇ ਕਿ ਇਹ ਜਰਨੀ ਹੁੰਦੀ ਆ ਜਾਂ ਨਹੀਂ ਹੁੰਦੀ, ਅਸੀਂ ਟਵਿਨ ਫਲੇਮ ਜਰਨੀ ਦੇ ਵਿੱਚ ਹੈਗੇ ਆ ਜਾਂ ਨਹੀਂ ਹੈਗੇ। ਇਹਨਾਂ ਸਾਰੇ ਸਰੀਰ ਦੇ ਜਿਹੜੇ ਲੈਵਲ ਦੀਆਂ ਸਾਡੀਆਂ ਅੰਦਰਲੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਤੋਂ ਉੱਪਰ ਉੱਠ ਕੇ ਅਸੀਂ ਉਸ ਆਤਮਾ ਦੇ ਲੈਵਲ ਤੱਕ ਪਹੁੰਚੀਏ, ਜਿੱਥੋਂ ਤੱਕ ਪਹੁੰਚ ਕੇ ਸਾਨੂੰ ਸਾਰਾ ਗਿਆਨ ਆਪਣੇ ਅੰਦਰੋਂ ਹੀ ਹੋ ਜਾਵੇ, ਸਾਨੂੰ ਆਪਣੇ ਅੰਦਰੋਂ ਹੀ ਪਤਾ ਲੱਗ ਜਾਵੇ ਕਿ ਅਸੀਂ ਜਿਸ ਮਾਰਗ ਤੇ ਚੱਲ ਰਹੇ ਹਾਂ, ਇਹ ਮਾਰਗ ਸਾਨੂੰ ਉਸ ਅਕਾਲ ਪੁਰਖ ਵੱਲ ਹੀ ਲੈ ਕੇ ਜਾ ਰਿਹਾ ਤੇ ਅਸੀਂ ਇੱਧਰ ਉੱਧਰ ਨਾ ਭਟਕੀਏ। ਬਾਕੀ ਮੈਂ ਕਦੇ ਵੀ ਆਪ ਜੀ ਨੂੰ ਅਜਿਹੀ ਕੋਈ ਗੱਲ ਨਹੀਂ ਕਹਿੰਦੀ, ਨਾ ਕੋਈ ਅਜਿਹੀ ਸਲਾਹ ਦਿੰਦੀ ਹਾਂ ਜਿਵੇਂ ਕਿ ਅਵਰ ਉਪਦੇਸੈ ਆਪ ਨਾ ਕਰੇ। ਤੇ ਜਿਹੜੀਆਂ ਗੱਲਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲ ਕਰਕੇ ਦੇਖੀਆਂ ਨੇ, ਮੈਂ ਉਹੀ ਆਪ ਜੀ ਨੂੰ ਸਿੱਖਿਆ ਦਿੰਦੀ ਹਾਂ ਕਿ ਆਪ ਜੀ ਅਜਿਹੀਆਂ ਗੱਲਾਂ ਨੂੰ ਜ਼ਰੂਰ ਅਪਣਾਓ ਤਾਂ ਕਿ ਆਪ ਆਪਣੀ ਜਿਹੜੀ ਟਵਿਨ ਫਲੇਮ ਜਰਨੀ ਆ ਉਹਦੇ ਵਿੱਚ ਅੱਗੇ ਵੱਧ ਸਕੋ। ਬਾਕੀ ਮੈਂ ਬਹੁਤਾ ਆਪਣੇ ਆਪ ਨੂੰ ਐਕਸਪੋਜ਼ ਨਹੀਂ ਅਜੇ ਕਰਨਾ ਚਾਹੁੰਦੀ, ਤੁਹਾਨੂੰ ਬਾਹਲਾ ਕੁਛ ਤਾਂ ਨਹੀਂ ਦੱਸ ਸਕਦੀ, ਪਰ ਜਿੰਨਾ ਕੁ ਵੀ ਮਹਾਰਾਜ ਸਿਰ 'ਤੇ ਹੱਥ ਰੱਖ ਕੇ ਬੁਲਵਾ ਲੈਣ, ਓਨਾ ਕੁ ਕੁਝ ਆਪ ਜੀ ਨੂੰ ਦੱਸ ਰਹੀ ਹਾਂ। ਆਪ ਸਾਰੀਆਂ ਜਿੰਨੇ ਵੀ ਇਸ ਚੈਨਲ 'ਤੇ ਆ ਰਹੇ ਹੋ, ਚਾਹੇ ਤੁਸੀਂ DF ਹੋ, DM ਹੋ ਜਾਂ ਹਜੇ ਅਵੇਕਨਿੰਗ ਹੋਣੀ ਆ, ਤੁਹਾਡੇ ਸਾਰਿਆਂ ਦੀ ਮੈਂ ਚਰਨਾਂ ਦੀ ਧੂੜ ਹਾਂ, ਆਪਣੇ ਆਪ ਨੂੰ ਚਰਨਾਂ ਦੀ ਧੂੜ ਮੰਨਦੀ ਹਾਂ। ਤੁਸੀਂ ਸਾਰੇ ਇੱਕ ਸੰਗਤ ਦੇ ਰੂਪ ਦੇ ਵਿੱਚੋਂ, ਕਿਉਂਕਿ ਤੁਸੀਂ ਸਾਰੇ ਜ਼ਰੂਰ ਨਿਤਨੇਮ ਵੀ ਕਰਦੇ ਹੋਵੋਗੇ, ਮੂਲ ਮੰਤਰ ਕਰਦੇ ਹੋਵੋਗੇ, ਗੁਰ ਮੰਤਰ ਜਪਦੇ ਹੋਵੋਗੇ, ਮੈਡੀਟੇਸ਼ਨ ਕਰਦੇ ਹੋਵੋਗੇ। ਸੋ ਨਾਮ ਜਪਣ ਵਾਲੀਆਂ ਰੂਹਾਂ ਹੋ, ਤਾਂ ਕਰਕੇ ਮੈਂ ਆਪ ਜੀ ਦੇ ਚਰਨਾਂ ਦੀ ਧੂੜੀ ਹੀ ਬਣ ਕੇ ਰਹਿਣਾ ਪਸੰਦ ਕਰੂੰਗੀ, ਕਿਉਂ ਮੈਂ ਤੁਹਾਨੂੰ ਟਵਿਨ ਫਲੇਮ ਜਰਨੀ ਬਾਰੇ ਦੱਸ ਕੇ ਕੋਈ ਭਰਮਾਉਣਾ ਤਾਂ ਨਹੀਂ ਚਾਹੁੰਦੀ ਅਤੇ ਨਾ ਹੀ ਆਪਣੇ ਨਾਲ ਜੋੜਨਾ ਚਾਹੁੰਦੀ ਹਾਂ। ਜੋੜਨਾ ਚਾਹੁੰਦੀ ਹਾਂ ਤਾਂ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਅਜਿਹੀਆਂ ਗੱਲਾਂ ਦੱਸਣਾ ਚਾਹੁੰਦੀ ਹਾਂ ਤਾਂ ਕਿ ਤੁਹਾਡਾ ਉਸ ਵਾਹਿਗੁਰੂ ਜੀ 'ਤੇ ਭਰੋਸਾ ਹੋਰ ਬਣ ਸਕੇ। ਪਹਿਲਾਂ ਤਾਂ ਮੈਂ ਇਹ ਕਸ਼ਮਕਸ਼ ਦੇ ਵਿੱਚ ਸੀ, ਦੁਵਿਧਾ ਦੇ ਵਿੱਚ ਸੀ ਕਿ ਜਿਹੜੀ ਮੈਂ ਅੱਜ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਆ ਇਸ ਵੀਡੀਓ ਦੇ ਵਿੱਚ, ਉਹ ਮੈਂ ਕਿਸ ਤਰ੍ਹਾਂ ਐਗਜ਼ਾਮਪਲ ਦੇਵਾਂ, ਮੈਂ ਆਪਣੇ ਬਾਰੇ ਦੱਸਾਂ ਜਾਂ ਮੈਂ ਇਹ ਕਹਿ ਦੇਵਾਂ ਕਿ ਮੈਂ ਕਿਸੇ ਹੋਰ ਟਵਿਨ ਫਲੇਮ ਕਪਲ ਦੇ ਬੱਚੇ ਨੂੰ ਦੇਖਿਆ। ਪਤਾ ਨਹੀਂ ਸੀ ਲੱਗ ਰਿਹਾ, ਕਿਉਂਕਿ ਮੈਂ ਆਪਣੀ ਵਡਿਆਈ ਤਾਂ ਕਰਨੀ ਹੀ ਨਹੀਂ ਚਾਹੁੰਦੀ। ਯਕੀਨ ਮੰਨੋ, ਮੈਨੂੰ ਬਹੁਤਾ ਮੈਂ ਮੈਂ ਕਰਕੇ ਗੱਲਾਂ ਕਰਨੀਆਂ ਪਸੰਦ ਨਹੀਂ ਆ, ਮੈਂ ਇੱਦਾਂ ਕੀਤਾ, ਮੈਂ ਉੱਦਾਂ ਕੀਤਾ, ਕਿਉਂਕਿ ਕਰਵਾਉਣ ਵਾਲਾ ਤਾਂ ਉਹ ਪਰਮਾਤਮਾ ਹੀ ਆ, ਅਸੀਂ ਸਿਰਫ ਇੱਕ ਕਠਪੁਤਲੀ ਹੁੰਦੇ ਹਾਂ। ਜਿਹੜੀ ਸੇਵਾ ਮਾਲਕ ਨੇ ਮੇਰੇ ਤੋਂ ਲੈਣੀ ਆ, ਲੈ ਲੈਣ ਮਾਲਕ ਸੇਵਾ, ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖ ਕੇ। ਤੁਹਾਡੇ ਕਰਮਾਂ ਦੇ ਵਿੱਚ ਪਤਾ ਨਹੀਂ ਕਿੰਨੀ ਅੱਵਲ ਦਰਜੇ ਦੀ ਸੇਵਾ ਉਸ ਮਾਲਕ ਨੇ ਲਿਖੀ ਹੋਈ ਆ। ਪਤਾ ਨਹੀਂ ਮਾਲਕ ਨੇ ਤੁਹਾਨੂੰ ਸੋਲ ਪਰਪਸ ਤੁਹਾਡਾ ਦੱਸ ਦਿੱਤਾ ਜਾਂ ਹਜੇ ਦੱਸਣਾ ਆ। ਪਤਾ ਨਹੀਂ ਤੁਸੀਂ ਇਸ ਸਮਾਜ ਨੂੰ ਕਿੰਨੀ ਵੱਡੀ ਸੇਵਾ ਦੇ ਕੇ ਜਾਣੀ ਆ, ਇਹ ਤਾਂ ਜਾਂ ਅਕਾਲ ਪੁਰਖ ਵਾਹਿਗੁਰੂ ਜਾਣਦੇ ਆ ਜਾਂ ਤੁਹਾਡੀ ਆਤਮਾ ਜਾਣਦੀ ਆ। ਸੋ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਆ ਕਿ ਟਵਿਨ ਫਲੇਮਸ ਦੀਆਂ ਕਈ ਕੈਟੇਗਰੀਜ਼ ਹੁੰਦੀਆਂ ਨੇ। ਅਜੇ ਅਨਮੈਰਿਡ ਟਵਿਨ ਫਲੇਮਸ ਵੀ ਨੇ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਆਪਣੇ ਡਿਵਾਈਨ ਮਸਕੂਲਾਈਨ ਦੀ ਵੇਟ ਕਰਦੇ ਨੇ ਕਿ ਉਹ ਕਦੋਂ ਅਵੇਕਨ ਹੋਣ ਅਤੇ ਕਦੋਂ ਸਾਨੂੰ ਪਹਿਚਾਨਣ ਅਤੇ ਕਦੋਂ ਅਸੀਂ ਵਿਆਹ ਬੰਧਨ ਦੇ ਵਿੱਚ ਬੱਝੀਏ ਅਤੇ ਕਦੋਂ ਬਿਊਟੀਫੁਲ ਅਤੇ ਪਿਆਰੀਆਂ ਸੰਤ ਰੂਹਾਂ ਇਸ ਧਰਤੀ 'ਤੇ ਲੈ ਕੇ ਆਈਏ। ਅਜਿਹੇ ਕਪਲਸ ਵੀ ਨੇ ਇਸ ਚੈਨਲ ਦੇ ਨਾਲ ਜੁੜੇ ਹੋਏ ਅਤੇ ਇੱਕ ਹੋਰ ਕਪਲਸ ਵੀ ਜੁੜੇ ਹੋਣਗੇ ਜਿਹੜੇ ਕਿ ਆਲਰੇਡੀ ਵਿਆਹ ਬੰਧਨ ਦੇ ਵਿੱਚ ਬੱਝੇ ਹੋਏ ਨੇ, ਜਾਂ ਤਾਂ ਉਹ ਕਿਸੇ ਕਾਰਮਿਕ ਦੇ ਨਾਲ ਮੈਰਿਡ ਨੇ ਜਾਂ ਸੋਲਮੇਟਸ ਦੇ ਨਾਲ ਮੈਰਿਡ ਨੇ। ਅਤੇ ਅਜਿਹੇ ਵੀ ਹੋ ਸਕਦੇ ਨੇ ਜਿਹੜੇ ਖੁਦ ਵੀ ਟਵਿਨ ਫਲੇਮਸ ਹੋ ਸਕਦੇ ਆ, DM DF already married ਹੋ ਸਕਦੇ ਆ। ਹੋ ਸਕਦਾ ਉਹਨਾਂ ਦਾ ਸੈਪਰੇਸ਼ਨ ਚੱਲ ਰਿਹਾ ਹੋਵੇ, ਬਟ ਪਤਾ ਨਾ ਲੱਗ ਰਿਹਾ ਹੋਵੇ ਕਿ ਇਹੀ ਸਾਡਾ ਮਸਕੂਲਾਈਨ ਐਨਰਜੀ ਆ ਜਾਂ ਫੈਮੀਨਾਈਨ ਐਨਰਜੀ ਆ, ਇਹ ਵੀ ਹੋ ਸਕਦਾ। ਇਹ ਸਾਰਾ ਕੁਝ ਜਦੋਂ ਆਪ ਜੀ ਨੂੰ ਗਿਆਨ ਹੋਣਾ, ਚਾਨਣ ਹੋਣਾ, ਪ੍ਰਕਾਸ਼ ਹੋਣਾ, ਅੰਦਰੋਂ ਹੀ ਹੋਣਾ, ਤੁਹਾਡੇ ਅੰਦਰੋਂ ਹੀ ਤੁਹਾਨੂੰ ਸਾਰਾ ਕੁਝ, ਸਾਰੇ ਰਿਸ਼ਤਿਆਂ ਬਾਰੇ ਪਤਾ ਲੱਗਣਾ ਆ।
ਸੋ ਆਪਾਂ ਗੱਲ ਕਰਦੇ ਸੀਗੇ ਕਿ ਟਵਿਨ ਫਲੇਮਸ ਦੇ ਬੱਚੇ ਆ ਜਿਹੜੇ, ਉਹ ਕਿਵੇਂ ਦੇ ਹੁੰਦੇ ਆ। ਦੇਖੋ, ਪਹਿਲੀ ਤਾਂ ਗੱਲ ਇਹ ਆ ਕਿ ਅਗਰ DM ਤੇ DF already ਅਵੇਕਨਡ ਨੇ, ਵਿਆਹ ਤੋਂ ਪਹਿਲਾਂ ਹੀ ਦੋਨੇ ਅਵੇਕਨ ਹੋ ਚੁੱਕੇ ਆ, ਡਿਵਾਈਨ ਦੇ ਵਿੱਚ ਮਰਜ ਹੋ ਚੁੱਕੇ ਆ, ਇੱਕਮਿਕ ਹੋ ਚੁੱਕੇ ਆ, ਤੇ ਉਹਨਾਂ ਦੇ ਜਿਹੜੇ ਬੱਚੇ ਹੋਣਗੇ, ਉਹਨਾਂ ਦੇ ਬਾਰੇ, ਉਹਨਾਂ ਦੀ ਅਵਸਥਾ ਬਾਰੇ ਆਪਾਂ ਅੰਦਾਜ਼ਾ ਲਾ ਹੀ ਨਹੀਂ ਸਕਦੇ। ਪਤਾ ਨਹੀਂ ਕਿੰਨੇ ਉੱਚ ਕੋਟੀ ਅੱਵਲ ਦਰਜੇ ਦੀਆਂ ਰੂਹਾਂ ਉਹ ਧਰਤੀ 'ਤੇ ਆਉਣੀਆਂ ਨੇ। ਉਹਨਾਂ ਟਵਿਨ ਫਲੇਮ ਕਪਲਸ ਤੋਂ ਸੇਵਾ ਲੈਣੀ ਆ ਪਰਵਰਿਸ਼ ਦੀ ਉਹਨਾਂ ਰੂਹਾਂ ਨੇ ਧਰਤੀ 'ਤੇ ਆ ਕੇ। ਤਾਂ ਕਰਕੇ ਆਪਾਂ ਜ਼ਿਆਦਾ ਜ਼ੋਰ ਦਿੰਦੇ ਹਾਂ ਕਿ ਅਵੇਕਨਿੰਗ 'ਤੇ, ਕਿ ਆਪਣੇ ਆਪ ਨੂੰ ਜਾਗਰੂਕ ਕਰੋ, ਆਪਣੇ ਅੰਦਰੋਂ ਹੀ ਉਹ ਗਿਆਨ ਦਾ ਪ੍ਰਕਾਸ਼ ਕਰੋ। ਜਿਹੜੀਆਂ ਫੈਮੀਨਾਈਨਸ ਨੇ, ਫੀਮੇਲ ਐਨਰਜੀ ਫੀਮੇਲ ਬਾਡੀ ਦੇ ਵਿੱਚ ਨੇ ਫੈਮੀਨਾਈਨ ਐਨਰਜੀ, ਜਦੋਂ ਉਹ ਅਵੇਕਨ ਹੋ ਜਾਣਗੀਆਂ, ਅੰਮ੍ਰਿਤ ਰਸ ਉਹਨਾਂ ਨੂੰ ਆਉਂਦਾ ਹੋਏਗਾ। ਜਦੋਂ ਉਹਨਾਂ ਦੀ ਕੁੱਖ ਤੋਂ ਕਿਸੇ ਬੱਚੇ ਨੇ ਜਨਮ ਲੈਣਾ, ਤਾਂ ਉਹ ਬੱਚਾ ਜਿਹਦੀ ਖੁਰਾਕ ਹੀ ਅੰਮ੍ਰਿਤ ਹੋਊਗੀ, ਅੰਮ੍ਰਿਤ ਦੀਆਂ ਘੁੱਟਾਂ ਉਸ ਬੱਚੇ ਨੂੰ ਮਿਲਣਗੀਆਂ, ਤਾਂ ਉਹ ਬੱਚਾ ਕਿੰਨੀ ਇੱਕ ਪਾਵਨ ਤੇ ਪਵਿੱਤਰ ਆਤਮਾ ਇਹ ਧਰਤੀ 'ਤੇ ਜਨਮ ਲਊਗੀ, ਜਿਹਨੂੰ ਖੁਰਾਕ ਹੀ ਅੰਮ੍ਰਿਤ ਦੀ ਮਿਲੀ ਆ। ਕਿੰਨੀ ਪਾਵਰਫੁਲ ਸੋਲ ਹੋਊਗੀ ਉਹ। ਤਾਂ ਹੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹੁੰਦੀ ਹਾਂ ਕਿ ਜੇਕਰ ਤੁਸੀਂ ਹਜੇ ਵਿਆਹ ਨਹੀਂ ਕਰਵਾਇਆ ਤਾਂ ਪਲੀਜ਼ ਉਸ ਤੋਂ ਪਹਿਲਾਂ ਹੀ ਪਰਮਾਤਮਾ ਦੇ ਰਸਤੇ 'ਤੇ ਚੱਲ ਕੇ ਅਵੇਕਨ ਹੋ ਜਾਵੋ, ਉਸ ਇੱਕ ਨਾਲ ਜੁੜ ਜਾਵੋ। ਤੁਹਾਡੇ ਕੋਲ ਬਹੁਤ ਵਧੀਆ ਚਾਂਸ ਆ ਇੱਕ ਚੰਗੀ ਮਾਂ ਬਣਨ ਦਾ। ਆਪ ਜਿਹੜੀਆਂ ਵੀ ਟਵਿਨ ਫਲੇਮ ਡਿਵਾਈਨ ਫੈਮੀਨਾਈਨਸ ਆਪਣੇ ਆਪ ਨੂੰ ਕਹਿੰਦੀਆਂ ਹਨ ਕਿ ਉਹ ਆਲਰੇਡੀ ਮੈਰਿਡ ਨੇ ਜਾਂ ਉਹਨਾਂ ਦੇ ਬੱਚੇ ਨੇ, ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੇ ਬੱਚੇ ਦੀਆਂ, ਤੁਹਾਡੇ ਬੱਚਿਆਂ ਦੇ ਅੰਦਰ ਕਿਹੜੀਆਂ ਖਾਸੀਅਤ ਹਨ, ਉਹ ਦੱਸੋ, ਤਾਂ ਕਿ ਤੁਹਾਡੇ ਬੱਚਿਆਂ ਬਾਰੇ ਜਾਣ ਕੇ ਦੂਜਿਆਂ ਨੂੰ ਵੀ ਕੋਈ ਗਾਈਡੈਂਸ ਮਿਲ ਸਕੇ ਕਿ ਬੱਚੇ ਕਿਵੇਂ ਦੇ ਹੋ ਸਕਦੇ ਨੇ, ਅਸੀਂ ਉਹਨਾਂ ਨੂੰ ਕਿੰਨਾ ਕੁ ਟਾਈਮ ਦੇ ਕੇ ਕਿਵੇਂ ਉਹਨਾਂ ਨੂੰ ਉਹਨਾਂ ਦੇ ਸੋਲ ਪਰਪਸ ਦੇ ਬਾਰੇ ਦੱਸ ਸਕਦੇ ਹਾਂ ਜਾਂ ਉਹਨਾਂ ਨੂੰ ਸੋਲ ਪਰਪਸ ਦੇ ਨੇੜੇ ਲਿਆ ਸਕਦੇ ਹਾਂ। ਪਿਛਲੀ ਵੀਡੀਓ ਦੇ ਵਿੱਚ ਗੱਲ ਚੱਲਦੀ ਸੀ ਕਿ ਜਿਹੜੀਆਂ ਡਿਵਾਈਨ ਫੈਮੀਨਾਈਨਸ ਕਿਸੇ ਸੋਲਮੇਟ ਜਾਂ ਕਾਰਮਿਕ ਦੇ ਨਾਲ ਮੈਰਿਡ ਨੇ, ਇਹਨਾਂ ਦੇ ਜਿਹੜੇ ਬੱਚੇ ਨੇ, ਇਹਨਾਂ ਦੇ ਬੱਚੇ ਹਮੇਸ਼ਾ ਇਹਨਾਂ ਦੀ ਜਿਹੜੀ ਮਸਕੂਲਾਈਨ ਐਨਰਜੀ ਆ, ਮਾਤਾ ਦੀ ਮਸਕੂਲਾਈਨ ਐਨਰਜੀ ਆ, ਉਹਨੂੰ ਪਸੰਦ ਕਰਨਗੇ। ਉਹ ਬੱਚਿਆਂ ਨੇ ਦੇਖ ਲਓ, ਜਿਨ੍ਹਾਂ ਨੇ ਬਚਪਨ ਤੋਂ ਹੀ ਪ੍ਰੇਮ ਨੂੰ ਚੁਣਿਆ, ਪ੍ਰੇਮ ਨੂੰ ਐਕਸਪੀਰੀਅੰਸ ਕੀਤਾ। ਪਰਮਾਤਮਾ ਦਾ ਜਿਹੜਾ ਮਿਲਣ ਦਾ, ਮਿਲਾਪ ਦਾ ਜਿਹੜਾ ਰਸਤਾ, ਉਹ ਹੈ ਹੀ ਪ੍ਰੇਮ ਆ। ਤਾਂ ਉਹ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੇਮ ਨੂੰ ਹੀ ਅਟਰੈਕਟ ਕਰਨਗੇ। ਜੇਕਰ ਉਹ ਵੀ ਟਵਿਨ ਫਲੇਮ ਜਰਨੀ ਦੇ ਵਿੱਚ ਹੋਏ ਤਾਂ ਉਹਨਾਂ ਦੀ ਇਹ ਯਾਤਰਾ ਸਾਡੇ ਨਾਲੋਂ ਕਈ ਗੁਣਾ ਈਜ਼ੀ ਹੋ ਸਕਦੀ ਆ, ਸੌਖੀ ਹੋ ਸਕਦੀ ਆ। ਸੋ ਆਪ ਸਾਰਿਆਂ ਨੂੰ ਮੇਰੀ ਤਾਂ ਇਹੀ ਹੱਥ ਜੋੜ ਕੇ ਬੇਨਤੀ ਆ ਫੈਮੀਨਾਈਨਸ ਨੂੰ ਕਿ ਤੁਸੀਂ ਜ਼ਰੂਰ, ਜੇਕਰ ਤੁਹਾਡੇ ਕੋਲ ਆਲਰੇਡੀ ਬੱਚੇ ਹਨ, ਉਹਨਾਂ 'ਤੇ ਜ਼ਰੂਰ ਧਿਆਨ ਦਿਆ ਕਰੋ, ਬੱਚਿਆਂ ਨੂੰ ਟਾਈਮ ਦਿਆ ਕਰੋ, ਗੁਰੂ ਨਾਲ ਜੋੜਿਆ ਕਰੋ, ਉਹਨਾਂ ਨੂੰ ਪਾਠ ਸੁਣਾਇਆ ਕਰੋ, ਉਹਨਾਂ ਨੂੰ ਕੋਲ ਬਿਠਾਇਆ ਕਰੋ ਅਤੇ ਉਹਨਾਂ ਨੂੰ ਲਗਨ ਲਾਓ, ਮਹਾਰਾਜ ਦੇ ਵੱਲ ਜੋੜੋ, ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਧੋਖਾ ਨਾ ਖਾ ਸਕਣ। ਉਹਨਾਂ ਦੇ ਅੰਦਰ ਵਾਹਿਗੁਰੂ ਜੀ ਦਾ ਵਾਸਾ ਹੋਵੇ, ਹਿਰਦੇ ਦੇ ਵਿੱਚ ਵਾਹਿਗੁਰੂ ਜੀ ਸਮਾ ਜਾਣ। ਅਤੇ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇਹ ਵਾਲਾ ਜਿਹੜਾ ਸ਼ਬਦ ਆ, ਉਹ ਬੱਚਿਆਂ ਨੂੰ ਆਪਣੇ ਸਮ੍ਰਿਤੀ 'ਚ ਬਿਠਾ ਕੇ ਬੱਚਿਆਂ ਦੇ ਵਾਸਤੇ ਇਹ ਸ਼ਬਦ ਦਾ ਜਾਪ ਭਾਵੇਂ 5 ਵਾਰ, ਭਾਵੇਂ 11 ਵਾਰ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਬੱਚਿਆਂ ਦੇ ਸਿਰ ਵਾਹੁੰਦੇ ਹੋ ਜਾਂ ਬੱਚਿਆਂ ਨੂੰ ਨਹਿਲਾਉਂਦੇ ਹੋ ਜਾਂ ਬੱਚਿਆਂ ਨੂੰ ਖਾਣਾ ਦਿੰਦੇ ਹੋ, ਉਦੋਂ ਵੀ ਤੁਸੀਂ ਉਹਦੇ ਵੱਲ ਫੋਕਸ ਕਰਕੇ ਇਹ ਸ਼ਬਦ ਜ਼ਰੂਰ ਪੜ੍ਹਿਆ ਕਰੋ, ਤਾਂ ਕਿ ਜਿਹੜੇ ਬੱਚੇ ਆ ਉਹ ਵਾਹਿਗੁਰੂ ਜੀ ਦੇ ਮਾਰਗ ਤੋਂ ਕਦੇ ਵੀ ਨਾ ਭਟਕਣ, ਕਿਉਂਕਿ ਆਉਣ ਵਾਲਾ ਸਮਾਂ ਤਾਂ ਕਲਯੁੱਗ ਦਾ ਹੋਰ ਜੇਕਰ ਭਿਆਨਕ ਆ ਗਿਆ ਤਾਂ ਬੱਚੇ ਕਿਧਰੇ ਵੀ ਭਟਕ ਸਕਦੇ ਨੇ। ਇਹ ਤਾਂ ਮਾਵਾਂ ਲਈ ਹੱਥ ਜੋੜ ਕੇ ਬੇਨਤੀ ਸੀ। ਬਾਕੀ ਜਿਹੜੀ ਗੱਲ ਆ, ਮੈਂ ਉਦਾਹਰਨ ਦੇਣੀ ਸੀਗੀ ਤੁਹਾਨੂੰ ਕਿ ਬੱਚੇ ਕਿਸ ਤਰ੍ਹਾਂ ਦੇ ਹੁੰਦੇ ਆ ਟਵਿਨ ਫਲੇਮਸ ਦੇ ਅੱਗੇ। ਇਹ ਬੱਚੇ ਗਿਫਟਡ ਬੱਚੇ ਹੁੰਦੇ ਆ, ਪਰਮਾਤਮਾ ਦੇ ਭੇਜਿਆ ਹੋਇਆ ਤੁਹਾਡੇ ਲਈ ਇੱਕ ਤੋਹਫਾ ਹੁੰਦੇ ਨੇ, ਪਰ ਸਾਨੂੰ ਪਹਿਲਾਂ ਨਹੀਂ ਇਹਨਾਂ ਬੱਚਿਆਂ ਬਾਰੇ ਪਤਾ ਲੱਗਦਾ। ਹੌਲੀ ਹੌਲੀ ਇਹਨਾਂ ਦੇ ਜਿਹੜੇ ਪਰਮਾਤਮਾ ਵੱਲੋਂ ਇਹਨਾਂ ਨੂੰ ਜਿਹੜੀਆਂ ਸ਼ਕਤੀਆਂ ਦਿੱਤੀਆਂ ਹੋਈਆਂ ਹੁੰਦੀਆਂ ਨੇ, ਹੌਲੀ ਹੌਲੀ ਉਜਾਗਰ ਹੁੰਦੀਆਂ ਨੇ। ਹੁਣ ਗੱਲ ਮੈਂ ਇੱਥੇ ਫੇਰ ਮੇਰੀ ਆਪਣੀ ਚੱਲ ਪੈਣੀ ਆ। ਦੇਖੋ, ਪਹਿਲੀ ਤਾਂ ਗੱਲ ਇਹ ਆ, ਮੈਂ ਆਪਣੇ ਆਪ ਨੂੰ ਡਿਵਾਈਨ ਫੈਮੀਨਾਈਨ ਨਹੀਂ ਕਹਿੰਦੀ। ਮੈਂ ਆਪਣੇ ਆਪ ਨੂੰ ਇੱਕ ਫੈਮੀਨਾਈਨ ਐਨਰਜੀ ਮੰਨਦੀ ਹਾਂ ਜਿਹੜੀ ਫੀਮੇਲ ਬਾਡੀ ਦੇ ਵਿੱਚ ਆ। ਡਿਵਾਈਨ ਮੈਂ ਹਜੇ ਨਹੀਂ ਬਣੀ। ਆਪ ਜੀ ਨੇ ਪਤਾ ਨਹੀਂ ਕੀ ਕਹਿਣਾ ਆ। ਮੈਂ ਕਿਉਂਕਿ ਮੈਨੂੰ ਲੱਗਦਾ ਆ ਕਿ ਮੈਂ ਹਜੇ ਡਿਵਾਈਨ ਨਹੀਂ ਬਣੀ। ਡਿਵਾਈਨ ਤੱਕ ਪਹੁੰਚਣ ਦਾ ਰਸਤਾ ਬਹੁਤ ਦੂਰ ਆ ਮੇਰਾ ਹਜੇ। ਜਦੋਂ ਡਿਵਾਈਨ ਦੇ ਨਾਲ ਇੱਕ ਮਿੱਕ ਹੋ ਗਈ, ਅਭੇਦ ਅਵਸਥਾ ਹੋ ਗਈ, ਉਦੋਂ ਸ਼ਾਇਦ DF ਬਣ ਜਾਊਂਗੀ, ਪਰ ਹਜੇ ਤਾਂ ਮੈਂ ਆਪਣੇ ਆਪ ਨੂੰ ਫੈਮੀਨਾਈਨ ਹੀ ਕਹਿੰਦੀ ਹੁੰਦੀ ਹਾਂ।
ਤੇ ਤੁਹਾਡੇ ਚਰਨਾਂ ਦੀ ਦਾਸੀ ਹੀ ਕਹਿੰਦੀ ਹਾਂ, ਤੁਹਾਡੇ ਚਰਨਾਂ ਦੀ ਦਾਸੀ ਬਣ ਕੇ ਹੀ ਵੀਡੀਓ ਬਣਾਉਂਦੀ ਹਾਂ। ਮੇਰੇ ਅੰਦਰ ਕੋਈ ਹੰਕਾਰ ਦੀ ਭਾਵਨਾ ਨਾ ਆਵੇ, ਕੋਈ ਈਗੋ ਨਾ ਆਵੇ, ਤਾਂ ਮੈਂ ਤੁਹਾਨੂੰ ਕੁਝ ਬਾਹਲਾ ਦੱਸ ਨਹੀਂ ਸਕਦੀ ਕਿ ਵਾਹਿਗੁਰੂ ਜੀ ਨੇ ਮੈਨੂੰ ਇੱਕ ਧੀ ਰਾਣੀ ਅਜਿਹੀ ਗਿਫਟਡ ਚਾਈਲਡ ਦਿੱਤੀ ਆ, ਜਿਹਦੇ ਬਾਰੇ ਅੱਜ ਮੇਰਾ ਦਿਲ ਕਰਦਾ ਤੁਹਾਨੂੰ ਦੱਸਾਂ, ਪਰ ਮੈਂ ਇਹ ਨਹੀਂ ਸੀ ਦੱਸਣਾ ਕਿ ਉਹ ਮੇਰੀ ਹੀ ਧੀ ਰਾਣੀ ਆ, ਵਾਹਿਗੁਰੂ ਜੀ ਨੇ ਮੈਨੂੰ ਬਖਸ਼ੀ ਆ। ਮੈਂ ਕਿਸੇ ਹੋਰ ਦੀ ਐਗਜ਼ਾਮਪਲ ਦੇਣੀ ਸੀ, ਪਰ ਹੁਣ ਅੱਜ ਮੈਨੂੰ ਦੱਸਣਾ ਪੈ ਗਿਆ, ਜਾਂ ਕਹਿ ਲਓ ਮੇਰੀ ਇਹਦੇ ਵਿੱਚ ਕੋਈ ਵਡਿਆਈ ਨਹੀਂ, ਰੱਤੀ ਭਰ ਵੀ ਵਡਿਆਈ ਨਹੀਂ ਆ। ਸੋ ਆਪ ਜੀ ਦੇ ਜਿਹੜੀ ਚਰਨਾਂ ਦੀ ਦਾਸੀ ਆ, ਉਹਨੇ ਜਿਹੜੀ ਆਪਣੀ ਪੜ੍ਹਾਈ ਆ ਇੰਡੀਆ 'ਚ ਪੂਰੀ ਕੀਤੀ ਸੀਗੀ, MA political science, MSc, BEd, ਇਹ ਸਾਰੀਆਂ ਡਿਗਰੀਆਂ ਨੇ ਅਤੇ ਸਕੂਲ ਲੈਵਲ ਤੋਂ ਲੈ ਕੇ ਕਾਲਜ ਯੂਨੀਵਰਸਿਟੀ ਲੈਵਲ ਤੱਕ ਹਮੇਸ਼ਾ ਫਸਟ ਆਉਂਦੀ ਰਹੀ ਸੀ। ਕਹਿਣ ਦਾ ਮਤਲਬ ਇਹ ਆ ਕਿ ਸਾਨੂੰ ਸੈਟਿਸਫੈਕਸ਼ਨ ਕਿਤੇ ਵੀ ਨਹੀਂ ਮਿਲਦੀ। ਉਦੋਂ ਇਹ ਲੱਗਦਾ ਸੀ ਵੀ ਸ਼ਾਇਦ ਫਸਟ ਆਉਣਾ ਹੀ ਮੇਰਾ ਮਕਸਦ ਆ, ਇਸ ਸਾਲ ਵੀ ਫਸਟ ਆ ਜਾਵਾਂ, ਇਸ ਸਾਲ ਵੀ ਟੋਪ ਕਰ ਜਾਵਾਂ, ਮੈਡਲ ਲੈ ਲਵਾਂ, ਸਟੱਡੀ 'ਚ ਮੈਡਲ ਲੈ ਲਵਾਂ ਜਾਂ ਟੀਚਿੰਗ ਕੰਪੀਟੀਸ਼ਨ ਦੇ ਵਿੱਚ ਮੈਡਲ ਲੈ ਲਵਾਂ। ਉਦੋਂ ਜ਼ਿੰਦਗੀ ਦਾ ਦਾਇਰਾ ਓਨਾ ਕੁ ਸੀਮਤ ਸੀ। ਫਿਰ ਇੱਕ ਹੋਰ ਦੌੜ ਲੱਗ ਗਈ ਕਿ ਮੈਂ ਫੋਰਨ ਜਾਣਾ ਆ, ਚਲੋ ਫੋਰਨ ਵੀ ਆ ਗਈ। ਫਿਰ ਹੋਰ ਦੌੜ ਹੋ ਜਾਂਦੀ ਆ, ਜੋਬ ਹੋ ਜਾਵੇ, ਬੱਚੇ ਹੋ ਜਾਣ, ਘਰ ਮਿਲ ਜਾਵੇ, ਗੱਡੀਆਂ ਹੋ ਜਾਣ। ਅੱਜ ਵਾਹਿਗੁਰੂ ਜੀ ਦਾ ਦਿੱਤਾ ਸਾਰਾ ਕੁਝ ਆ, ਪਰ ਕਹਿਣ ਦਾ ਮਤਲਬ ਇਹ ਆ ਕਿ ਜ਼ਿੰਦਗੀ ਦੀ ਦੌੜ ਕਦੇ ਖਤਮ ਨਹੀਂ ਹੁੰਦੀ। ਜ਼ਿੰਦਗੀ ਦੀ ਦੌੜ ਤੁਹਾਡੀ ਉਦੋਂ ਖਤਮ ਹੋਣੀ ਆ ਜਦੋਂ ਤੁਹਾਨੂੰ ਤੁਹਾਡਾ ਜਿਹੜਾ ਸੋਲ ਪਰਪਸ ਆ ਉਹ ਪਤਾ ਲੱਗ ਸਕੇ। ਜਿਸ ਦਿਨ ਤੁਹਾਨੂੰ ਸੋਲ ਪਰਪਸ ਪਤਾ ਲੱਗ ਗਿਆ, ਉਸ ਦਿਨ ਲੱਗਣਾ ਹੈ ਕਿ ਜ਼ਿੰਦਗੀ ਇੱਥੇ ਕੁ ਤੱਕ ਮਿਲੀ ਸੀ ਵਾਹਿਗੁਰੂ ਜੀ ਨੇ ਜਿਹੜਾ ਡਿਵਾਈਨ ਸੋਲ ਪਰਪਸ ਦਿੱਤਾ ਸੀ। ਸੋ ਮੈਂ ਅੱਜ ਆਪਣੀ ਧੀ ਰਾਣੀ ਦੇ ਬਾਰੇ ਗੱਲ ਕਰੂੰਗੀ ਕਿ ਉਹ ਜਦੋਂ ਨਾ 2 ਸਾਲ ਦੀ ਸੀ, ਅਸੀਂ ਸ੍ਰੀ ਹਜ਼ੂਰ ਸਾਹਿਬ ਗਏ ਸੀ। ਉਹ ਹਜੇ ਬੋਲਣ ਨਹੀਂ ਸੀ ਲੱਗੀ। ਉੱਥੇ ਜਿਹੜੇ ਮਹਾਂਪੁਰਸ਼ ਨੇ, ਮਤਲਬ ਮੇਨ ਸੇਵਾਦਾਰ ਨੇ, ਉਹਨਾਂ ਨੇ ਮੈਂ ਕਿਹਾ ਸੀ ਕਿ ਇਹ ਬੋਲਦੀ ਨਹੀਂ ਆ, ਹਜੇ ਬੋਲਣ ਨਹੀਂ ਲੱਗੀ, 2 ਸਾਲ ਦੀ ਹੋ ਗਈ ਆ, ਸਿਰਫ 2 ਸ਼ਬਦ ਬੋਲਦੀ ਸੀ। ਉਹ ਕਹਿੰਦੇ ਸੀ ਕਿ ਇਹਦੇ ਨਾਂ ਦਾ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਕਰਿਆ ਕਰੋ ਅਤੇ ਇਹਨੇ ਬਹੁਤ ਜ਼ਿਆਦਾ ਅੱਗੇ ਜਾਣਾ ਆ। ਅਤੇ ਸੰਗਤ ਦੇ ਰੂਪ ਵਿੱਚ ਜਿਹੜੇ ਵੀ ਸੁਣ ਰਹੇ ਵਿਊਅਰਸ ਨੇ, ਮਹਾਂਪੁਰਸ਼ਾਂ ਦੇ ਬਚਨਾਂ ਦਾ ਕਿੰਨਾ ਪ੍ਰਤਾਪ ਹੁੰਦਾ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਵਾਹਿਗੁਰੂ ਜੀ ਮੇਰੇ ਤੋਂ ਇੱਕ ਜਪਜੀ ਸਾਹਿਬ ਜੀ ਦੇ ਪਾਠ ਦੀ ਸੇਵਾ ਬੇਟੀ ਲਈ ਲੈ ਰਹੇ ਨੇ। ਅਤੇ ਉਹ ਬੇਟੀ ਫਿਰ ਕਿਵੇਂ ਦੀ ਹੋਈ? 2.5 ਸਾਲ ਦੀ ਸੀ ਜਦੋਂ ਉਸਨੇ ਪੰਜ ਪੌੜੀਆਂ ਕੰਠ ਕਰ ਲਈਆਂ। ਮਤਲਬ ਮੈਂ ਪਿੱਛੇ ਪਿੱਛੇ ਬੁਲਾਉਂਦੀ ਸੀ ਪਾਠ। ਫਿਰ ਪੰਜ ਪੌੜੀਆਂ ਤੋਂ ਉਹਦੀ ਲਗਨ ਹੋਰ ਵੱਧਦੀ ਗਈ, ਹੋਰ ਵੱਧਦੀ ਗਈ ਅਤੇ ਉਹਨੇ ਸ੍ਰੀ ਜਪਜੀ ਸਾਹਿਬ 6 ਸਾਲ ਦੀ ਉਮਰ ਤੱਕ ਪਹੁੰਚਦੇ ਹੋਏ ਉਸ ਨੂੰ 7-8 ਬਾਣੀਆਂ ਕੰਠ ਹੋ ਗਈਆਂ ਸੀ। 7-8 ਬਾਣੀਆਂ, ਜਿਹਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਸੀ, ਕੀਰਤਨ ਸੋਹਿਲਾ, ਰਹਿਰਾਸ ਸਾਹਿਬ। ਇੰਨੀ ਬਖਸ਼ਿਸ਼ ਮਹਾਰਾਜ ਨੇ ਉਸ ਬੱਚੀ 'ਤੇ ਕੀਤੀ। ਅਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਉਹਦੀ ਲਗਨ ਹੋਰ ਵੱਧਦੀ ਗਈ। ਮੈਂ ਉਹਨੂੰ ਊੜਾ ਆੜਾ ਘਰ ਹੀ ਸਿਖਾਉਂਦੀ ਰਹੀ, ਪੰਜਾਬੀ ਪੜ੍ਹਨੀ ਸਿਖਾਤੀ। 5 ਸਾਲ ਦੀ ਉਮਰ ਸੀ ਉਹਦੀ ਜਦੋਂ ਉਹਨੂੰ ਫਿਰ ਮੈਂ ਲੈ ਕੇ ਬੈਠ ਜਾਣਾ, ਸ੍ਰੀ ਸਹਿਜ ਪਾਠ ਆਰੰਭ ਕਰ ਲਿਆ, ਉਹਨੇ ਮੇਰੇ ਪਿੱਛੇ ਪਿੱਛੇ ਬੋਲੀ ਜਾਣਾ। ਮੈਂ ਇੱਕ ਇੱਕ ਪੰਕਤੀ, ਅੱਧੀ ਅੱਧੀ ਪੰਕਤੀ ਬੋਲਣੀ, ਉਹਨੇ ਮੇਰੇ ਪਿੱਛੇ ਪਿੱਛੇ ਬੋਲ ਕੇ ਸੰਥਿਆ ਲਈ ਅਤੇ ਜਿੱਥੇ ਉਹ ਗਲਤ ਹੁੰਦੀ ਸੀ, ਰੋਂਗ ਉਹਦੇ ਤੋਂ ਬੋਲਿਆ ਜਾਂਦਾ ਸੀ, ਸ਼ਬਦ ਦਾ ਉਚਾਰਨ ਸਹੀ ਨਹੀਂ ਸੀ ਹੁੰਦਾ, ਉਹਦਾ ਠੀਕ ਕਰਾਉਂਦੀ ਸੀ 5 ਸਾਲ ਦੀ ਉਮਰ ਦੇ ਵਿੱਚ। ਅਤੇ ਉਦੋਂ ਅਸੀਂ ਮਾਵਾਂ ਧੀਆਂ ਨੇ ਰਲ ਕੇ ਇੱਕ ਸਹਿਜ ਪਾਠ ਸੰਪੂਰਨ ਕੀਤਾ ਅਤੇ ਜਦੋਂ ਫਿਰ ਹੋਰ ਉਹ ਬਾਣੀਆਂ ਕੰਠ ਕਰਦੀ ਗਈ, ਮਤਲਬ ਮੈਂ ਆਪਣਾ ਸਾਰਾ ਟਾਈਮ ਬੱਚੀ ਲਈ ਸਪੈਂਡ ਕਰਦੀ ਰਹੀ, ਬੱਚੀ ਨੂੰ ਦਿੰਦੀ ਰਹੀ। ਅਤੇ ਉਹ ਮਹਾਰਾਜ ਵੱਲੋਂ ਸੀ ਕਿ ਉਹਦੀ ਜਾਂ ਯਾਦ ਸ਼ਕਤੀ ਤੇਜ਼ ਸੀ, ਉਹ ਬਾਣੀਆਂ ਕੰਠ ਕਰਦੀ ਗਈ, ਕੰਠ ਕਰਦੀ ਗਈ। ਜਦੋਂ 7 ਸਾਲ ਦੀ ਸੀ, ਫਿਰ ਉਹਨੇ ਆਪ ਸਹਿਜ ਪਾਠ ਕੀਤਾ, 10 ਮਹੀਨਿਆਂ ਦੇ ਵਿੱਚ ਭੋਗ ਪਾਇਆ, ਸਹਿਜ ਪਾਠ ਦੀ ਸਮਾਪਤੀ ਹੋਈ 10 ਮਹੀਨਿਆਂ ਬਾਅਦ ਅਤੇ ਉਹ ਆਪ ਪੰਕਤੀ ਅੱਗੇ ਪੜ੍ਹਦੀ ਸੀ ਅਤੇ ਮੈਂ ਚੈੱਕ ਕਰਦੀ ਸੀ ਕਿ ਉਹਨੇ ਸਹੀ ਉਚਾਰਨ ਕੀਤਾ ਜਾਂ ਨਹੀਂ। ਇਹ ਉਹਦੀ ਉਦੋਂ ਦੀ ਮਹਾਰਾਜ ਦੀ ਬਖਸ਼ਿਸ਼ ਆ। ਫਿਰ ਉਸਨੇ ਸ੍ਰੀ ਸੁਖਮਨੀ ਸਾਹਿਬ ਕੰਠ ਕੀਤਾ ਅਤੇ ਆਸਾ ਜੀ ਦੀ ਵਾਰ ਕੰਠ ਕੀਤੀ। ਜਦੋਂ ਉਸਦੀ ਉਮਰ 9 ਸਾਲ ਦੀ ਹੋ ਗਈ, ਦਾਸ ਦੀ ਬੇਟੀ ਜਦੋਂ 9 ਸਾਲ ਦੀ ਹੋ ਗਈ ਤਾਂ ਉਦੋਂ ਉਸ ਨੂੰ 25 ਬਾਣੀਆਂ ਕੰਠ ਹੋ ਚੁੱਕੀਆਂ ਸੀ। ਇਹ ਹੁਣ ਸੰਗਤ ਦੇ ਅਸੀਸਾਂ ਸੀ, ਮਹਾਰਾਜ ਦੀ ਬਖਸ਼ਿਸ਼ ਸੀ। ਮੇਰਾ ਇਹਦੇ ਵਿੱਚ ਪਤਾ ਨਹੀਂ ਕੀ ਰੋਲ ਸੀ ਜਾਂ ਮਹਾਰਾਜ ਨੇ ਮੇਰੇ ਤੋਂ ਕੋਈ ਸੇਵਾ ਲੈਣੀ ਸੀ। ਅੱਜ ਤੱਕ ਮੈਂ ਆਪਣੇ ਆਪ ਨੂੰ ਡਿਵਾਈਨ ਫੈਮੀਨਾਈਨ ਨਹੀਂ ਕਹਿੰਦੀ, ਪਰ ਮੈਂ ਉਹਦੇ ਲਈ ਟਾਈਮ ਜ਼ਰੂਰ ਕੱਢਿਆ। ਸ਼ਾਇਦ ਇਹ ਮੇਰੀ ਸੇਵਾ ਸੀ, ਮੇਰੇ ਕਰਮਾਂ 'ਚ ਲਿਖੀ ਹੋਈ ਸੀ ਉਸ ਨੂੰ ਇੱਥੋਂ ਕੁ ਤੱਕ ਲੈ ਕੇ ਆਉਣਾ। ਸੰਗਤ ਜਦੋਂ ਗੁਰੂ ਘਰ ਜਾਂਦੀ ਸੀ, ਮੈਂ ਸੰਗਤ ਦੇ ਜੋੜਿਆਂ 'ਚੋਂ ਧੂੜੀ ਲੈ ਕੇ ਉਹਦੇ ਮਸਤਕ 'ਤੇ ਲਾਉਂਦੀ ਸੀ। ਸ਼ਾਇਦ ਉਹ ਧੂੜੀ ਦੀ ਕਿਰਪਾ ਵਰਤੀ ਆ। ਇਹ ਸਾਰਾ ਕੁਝ ਆਪ ਜੀ ਨੂੰ ਦੱਸਣ ਦਾ ਅੱਜ ਮਕਸਦ ਇਹ ਆ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦੇ ਹੋ। ਸੰਗਤ ਦੀਆਂ ਧੂੜੀ ਦੇ ਵਿੱਚੋਂ ਬਹੁਤ ਕੁਝ ਪ੍ਰਾਪਤ ਹੁੰਦਾ। ਮਹਾਰਾਜ ਨੇ ਦਾਤਾਂ ਉੱਥੇ ਹੀ ਰੱਖੀਆਂ ਹੁੰਦੀਆਂ। ਤੇ ਮੇਰੀ ਤਾਂ ਇਹੀ ਅਰਦਾਸ ਆ, ਜਿਹੜੀਆਂ ਵੀ ਹਜੇ ਡਿਵਾਈਨ ਫੈਮੀਨਾਈਨਸ ਦਾ ਵਿਆਹ ਹੋਣਾ ਆ, ਬੱਚੇ ਹੋਣੇ ਨੇ, ਮਹਾਰਾਜ ਬੱਚਿਆਂ ਦੀਆਂ ਦਾਤਾਂ ਸਭ ਨੂੰ ਬਖਸ਼ਣ, ਸਭ ਦੀ ਝੋਲੀ ਭਰਨ ਤੇ ਸਭ ਨੂੰ ਗਿਫਟਡ ਬੱਚੇ ਦੇਣ ਤੇ ਮਾਵਾਂ ਵੱਧ ਤੋਂ ਵੱਧ ਆਪਣਾ ਟਾਈਮ ਬੱਚਿਆਂ ਨੂੰ ਦੇਣ, ਉਹਨਾਂ ਨੂੰ ਗੁਰੂ ਮਹਾਰਾਜ ਦੇ ਨਾਲ ਜੋੜ ਦੇਣ ਤੇ ਮਹਾਰਾਜ ਕਦੀ ਉਹਨਾਂ ਨੂੰ ਘਾਟਾ ਨਹੀਂ ਛੱਡਦੇ। ਦੁਨਿਆਵੀ ਪੜ੍ਹਾਈ ਦੇ ਵਿੱਚ ਵੀ ਉਹ ਫਸਟ ਹੀ ਆਉਂਦੇ ਨੇ, ਇਹ ਗੱਲ ਦਾ 100% ਤੁਸੀਂ ਯਕੀਨ ਮੰਨੋ। ਸੰਗਤ ਦੇ ਵਿੱਚ ਜ਼ਰੂਰ ਬੱਚਿਆਂ ਨੂੰ ਲੈ ਕੇ ਜਾਇਆ ਕਰੋ, ਉੱਥੇ ਵੀ ਬਹੁਤ ਬਖਸ਼ਿਸ਼ ਹੁੰਦੀ ਆ। ਤੇ ਆਪ ਸਾਰੇ ਮੇਰੇ ਲਈ ਵੀ ਅਰਦਾਸ ਕਰਿਓ ਕਿ ਅਕਾਲ ਪੁਰਖ ਵਾਹਿਗੁਰੂ ਮੈਨੂੰ ਹੋਰ ਮੱਤ ਸੁਮੱਤ ਬਖਸ਼ਣ, ਤਾਂ ਕਿ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰ ਸਕਾਂ। ਤੁਸੀਂ ਇੰਨਾ ਕੀਮਤੀ ਟਾਈਮ ਕੱਢ ਕੇ ਵੀਡੀਓ ਨੂੰ ਸੁਣਿਆ, ਚੈਨਲ ਨੂੰ ਪਿਆਰ ਦਿੱਤਾ, ਸਬਸਕ੍ਰਾਈਬ ਕੀਤਾ ਚੈਨਲ ਨੂੰ, ਲਾਈਕ ਕੀਤਾ ਵੀਡੀਓ ਨੂੰ, ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ, ਰੋਮ ਰੋਮ ਸ਼ੁਕਰਾਨਾ ਤੇ ਆਪਣੇ ਚਰਨਾਂ ਦੀ ਧੂੜੀ ਹਮੇਸ਼ਾ ਬਖਸ਼ਦੇ ਰਹੋ। Thank you Akal Purakh Waheguru, thank you uni.